ਲਓ ਜੀ, ਸਤਿ ਸ਼੍ਰੀ ਅਕਾਲ ਸੱਜਣੋ। ਤੇ ਆਪਾਂ ਅੱਜ ਕਣਕ ਦਾਣੇ ਫੱਕੇ ਦਾ ਕੰਮ ਸਾਰਾ ਸਾਂਭ ਲਿਆ, ਬਸ ਥੋੜ੍ਹੀ ਜਿਹੀ ਤੂੜੀ ਰਹਿ ਗਈ ਬਣਾਉਣ ਵਾਲੀ। ਤੇ ਅੱਜ ਤੁਹਾਨੂੰ ਇੱਕ ਸਵਾਲ ਕਰਦੇ ਹਾਂ ਦੋਸਤੋ, ਦੱਸਿਓ ਸਾਨੂੰ ਥੋੜ੍ਹਾ ਜਿਹਾ ਜਲਦੀ ਕਿ ਆਪਾਂ ਦਾਣਾ ਫੱਕਾ ਕੱਢ ਕੇ ਸਾਰਾ ਤੇ ਢੋਲ ਢਾਲ ਭਰ ਕੇ ਤੇ ਬਾਕੀ ਰਹੀ ਜਿਹੜੀ ਟਰਾਲੀ 'ਚ ਕਣਕ, ਇਹ ਆਪਾਂ ਲੈ ਕੇ ਜਾ ਰਹੇ ਹਾਂ ਰਾਮਾ ਮੰਡੀ ਆੜ੍ਹਤੀਏ ਕੋਲੇ, ਆਪਣੇ ਕੋਲੇ ਜਿਹੜੀ ਬਚ ਗਈ ਸੀ ਟਰਾਲੀ 'ਚ। ਤੇ ਇਹ ਸਾਨੂੰ ਤੁਸੀਂ ਐਂ ਦੱਸਿਓ ਵੀ ਕਿੰਨੇ ਮਣ ਕਣਕ ਹੋ ਸਕਦੀ ਹੈ। ਤੇ ਬਾਕੀ ਮੈਂ ਤੁਹਾਨੂੰ ਜਦੋਂ ਕੰਡਾ ਹੋ ਗਿਆ ਇਹਨਾਂ ਦਾ ਕਣਕ ਦਾ, ਪਰਚੀ ਹੋ ਗਈ, ਬਣ ਗਈ, ਤੇ ਉਹ ਵੀ ਤੁਹਾਨੂੰ ਮੈਂ ਦਿਖਾਊਂਗਾ ਵੀ ਇੰਨੇ ਇੰਨੇ ਕੁ ਮਣ ਕਣਕ ਆ ਇਹ। ਦੇਖੋ ਦੋਸਤੋ, ਇਹ ਇੱਧਰੋਂ ਦਾ ਟਰਾਲੀ ਇੰਨੀ ਆ, ਪਿੱਛੋਂ ਇੰਨੀ ਕੁ ਹੋਣੀ ਆ। ਦੱਸਿਓ ਮੇਰੇ ਵੀਰ, ਪੂਰਾ ਕਮੈਂਟ ਕਰਕੇ ਦੱਸੋ ਵੀ ਇਹ ਕਿੰਨੇ ਮਣ ਕਣਕ ਹੋ ਸਕਦੀ ਆ ਜਾਂ ਕਿੰਨੇ ਕੁਆਂਟਲ ਹੋ ਸਕਦੀ ਆ। ਤੇ ਆਪਾਂ ਪਹਿਲਾਂ ਵੀ ਵੀਡੀਓ ਪਾਈ ਸੀ ਆਪਣੇ ਟਰੈਕਟਰ ਦੀ। ਟਰੈਕਟਰ ਦੋਸਤੋ, ਪਹਿਲਾਂ ਤਾਂ ਆਪਾਂ ਸੀਜ਼ਨ ਨਹੀਂ ਸੀ, ਵਿਹਲਾ ਹੀ ਖੜ੍ਹਾ ਸੀ, ਚਲੋ ਘਰੇ ਨੀਰੇ ਚਾਰੇ ਦਾ ਕੰਮ ਹੀ ਕਰਦੇ ਸੀ, ਪਰ ਹੁਣ ਟਰੈਕਟਰ ਨਾਲ ਆਪਾਂ ਵਾਹਣ ਵੀ ਵਾਹਿਆ ਤੇ ਕਣਕ ਤੂੜੀ ਢੋਈ ਆ ਸਾਰੀ। ਟਰੈਕਟਰ ਦਾ ਕੀ ਕਹਿਣਾ, ਇੱਕ ਨੰਬਰ ਟਰੈਕਟਰ ਆ। ਪਹਿਲਾਂ ਮੇਰੇ ਕੋਲ ਆਸ਼ਾ ਹੁੰਦਾ ਸੀ, ਆਸ਼ਾ ਚਲਾਇਆ ਸੀ। ਆਸ਼ੇ ਨਾਲੋਂ ਬੈਸਟ, ਬੈਸਟ, ਬੈਸਟ ਹੀ ਹੈ, 10 ਗੁਣੇ ਬੈਸਟ ਟਰੈਕਟਰ ਆ ਇਹ। ਬਾਕੀ ਕੰਮ ਤਾਂ ਉਹ ਵੀ ਨਹੀਂ ਬਹੁਤ ਸੋਹਣਾ ਕੀਤਾ, ਬਹੁਤ ਸੋਹਣਾ ਕੰਮ ਦਿੱਤਾ ਵਿਚਾਰੇ ਨੇ ਸਾਨੂੰ, ਐਵੇਂ ਕਹਿ ਦਈਏ ਆਪਾਂ ਨੂੰ। ਦੇਖੋ, ਉਨੀ ਕੁ ਉਹਦੇ ਤਾਂ ਤੇ ਜਾਲੀ ਇਹ ਲੱਗੀ ਵੀਰ ਬਬਲੇ ਦੀ। ਇਹ ਤਾਂ ਸੀਜ਼ਨ ਦਾ ਟਾਈਮ ਉੱਤੇ ਆ ਗਿਆ ਆਪਣੇ ਕੋਲੇ ਤੇ ਆਪਣੇ ਤੋਂ ਰੰਗ ਨਹੀਂ ਕਰਾਇਆ ਗਿਆ, ਤੇ ਮਿਸਤਰੀ ਨੇ ਜਾਲੀ ਬਹੁਤ ਸੋਹਣੀ ਲਾ ਕੇ ਦਿੱਤੀ ਆ। ਕੋਈ ਦੇਖੋ ਵਿਰਲ ਨਹੀਂ, ਐਡੀ ਸੋਹਣੀ ਫਿਟਿੰਗ ਕਰੀ ਆ। ਤੇ ਵੀਰ ਦਾ ਤੁਹਾਨੂੰ ਨੰਬਰ ਪਹਿਲਾਂ ਵੀ ਵੀਡੀਓ ਦੇ ਵਿੱਚ ਦਿੱਤਾ ਹੋਇਆ, ਟਰਾਲੀਆਂ ਬਣਾਉਣ ਲਈ ਸੰਪਰਕ ਕਰ ਲਿਓ। ਤੇ ਕਣਕ ਦਾ ਜ਼ਰੂਰ ਕਮੈਂਟ ਕਰਿਓ ਦੋਸਤੋ। ਧੰਨਵਾਦ ਜੀ।